ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਅਸੀਂ। 15 ਤੋਂ 20 ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਬੱਦਲਵਾਈ ਸਿਸਟਮ ਪੰਜਾਬ ਵੱਲ ਕੂਚ ਕਰਨੇ ਸ਼ੁਰੂ ਕਰ ਚੁੱਕੇ ਨੇ। ਮਤਲਬ ਕਿ ਹੁਣ ਪੰਜਾਬ ਦੇ ਵਿੱਚ ਮੀਂਹ ਹੁੰਦਾ ਦਿਖਾਈ ਦੇਵੇਗਾ, ਗਰਮੀ ਤੋਂ ਰਾਹਤ ਮਿਲੇਗੀ। ਜੋ ਪਟਾਕੇ ਪਾਏ ਪਏ ਨੇ ਰੱਬ ਨੇ ਗਰਮੀ ਦੇ, 47 ਡਿਗਰੀ ਤਾਪਮਾਨ ਐਵਰੇਜ ਚੱਲ ਰਿਹਾ, ਸ਼ਾਮ ਦੇ ਵੇਲੇ ਵੀ ਤਾਪਮਾਨ 35 ਡਿਗਰੀ ਤੋਂ ਪਲੱਸ ਚੱਲ ਰਿਹਾ, ਜਿਸ ਦੇ ਕਾਰਨ ਗਰਮੀ ਇੰਨੀ ਜ਼ਿਆਦਾ ਹੈ ਕਿ ਘਰਾਂ ਦੇ ਅੰਦਰ ਰਹਿਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੋ ਚੁੱਕਿਆ ਹੈ। ਏਸੀ ਫੇਲ ਹੋ ਚੁੱਕੇ ਨੇ। ਜੀਵ ਜੰਤੂਆਂ ਦਾ, ਇਨਸਾਨਾਂ ਦਾ, ਸਾਰਿਆਂ ਦਾ ਬਾਹਰ ਕੰਮ ਦੁਰਭਰ ਹੋਇਆ ਪਿਆ। ਪਰ ਹੁਣ ਇੱਕ ਉਮੀਦ ਜਾਗ ਰਹੀ ਹੈ ਕਿ ਆਉਂਦੇ ਦਿਨਾਂ ਵਿੱਚ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬੀਤੇ ਦਿਨੀ ਵੀ ਸਾਨੂੰ ਅਨੰਦਪੁਰ ਸਾਹਿਬ, ਰੂਪਨਗਰ ਦੇ ਬਹੁਤੇ ਇਲਾਕਿਆਂ ਵਿੱਚ, ਮਾਨਸਾ ਜ਼ਿਲ੍ਹੇ ਦੇ ਕੁਝ ਕੁ ਇਲਾਕਿਆਂ ਵਿੱਚ, ਬਠਿੰਡੇ ਦੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਸਿੱਟੇ ਵਜੋਂ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਤੇ ਹੁਣ ਆਉਂਦੇ ਦਿਨਾਂ ਵਿੱਚ ਵੀ ਹੁਣ ਬੱਦਲਵਾਈ ਸਿਸਟਮ ਪੰਜਾਬ ਵਿੱਚ ਕੂਚ ਕਰਨਗੇ। ਤੁਸੀਂ ਵੀ ਦੇਖ ਸਕਦੇ ਹੋ ਕਿ ਬੱਦਲਵਾਈ ਸਿਸਟਮ ਪੰਜਾਬ ਵੱਲ ਕੂਚ ਕਰ ਚੁੱਕੇ ਨੇ, ਜਿਸ ਦੇ ਨਾਲ ਮਾਲਵਾ ਬੈਲਟ ਦੇ ਬਹੁਤੇ ਇਲਾਕਿਆਂ ਵਿੱਚ ਬੱਦਲਵਾਈ ਪਹੁੰਚ ਚੁੱਕੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਹੁਣ ਆਪਾਂ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ, ਉਹਨਾਂ ਮੁਤਾਬਕ ਕਿਹੜੇ-ਕਿਹੜੇ ਦਿਨ ਮੀਂਹ ਦੇ ਹਾਲਾਤ ਨੇ, ਕਿਹੜੇ ਜ਼ਿਲ੍ਹਿਆਂ ਵਿੱਚ ਜ਼ਿਆਦਾ ਹਾਲਾਤ ਨੇ, ਤਾਪਮਾਨ ਕਦੋਂ ਘਟਣਗੇ, ਮੀਂਹ ਕਦੋਂ ਹੋਵੇਗਾ ਅਤੇ ਕਿਸ ਤਰੀਕੇ ਨਾਲ ਸਾਨੂੰ ਹੁਣ ਜੋ ਇੱਕ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਗਰਮੀ ਤੋਂ, ਉਹ ਸਾਰੀ ਜਾਣਕਾਰੀ ਹੁਣ ਆਉਂਦੇ ਅਲਰਟ ਦੇਖ ਲੈਂਦੇ ਆ ਜੀ ਤੇ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਅਸੀਂ 15 ਤੋਂ 20 ਜੂਨ ਦੇ ਮੌਸਮ ਦੇ ਹਾਲਾਤ ਦੇਖਾਂਗੇ, ਜਿਸ ਦੇ ਵਿੱਚ ਕਲੀਅਰ ਹੋ ਰਿਹਾ ਕਿ ਸਾਨੂੰ ਹੁਣ ਆਉਂਦੇ ਦਿਨਾਂ ਵਿੱਚ ਤਗੜੇ ਸਿਸਟਮ ਮੀਂਹ ਦੇ ਲੱਗਦੇ ਹੋਏ ਦਿਖਾਈ ਦੇਣਗੇ, ਜਿਹਦੇ ਵਿੱਚ ਬੂੰਦਾਬਾਂਦੀ ਵੀ ਹੈ, ਗਰਜ ਚਮਕ ਵੀ ਹੈ ਅਤੇ ਤੇਜ਼ ਹਨੇਰੀਆਂ ਦੇ ਹਾਲਾਤ ਵੀ ਨੇ। ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ 15 ਤੋਂ 20 ਤੱਕ ਤੁਸੀਂ ਦੇਖੋਗੇ ਲਗਾਤਾਰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ 19 ਅਤੇ 20 ਨੂੰ ਤਗੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ ਹੈ, ਜਿਸ ਦੇ ਨਾਲ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਪਰ ਭਾਰੀ ਮੀਂਹ ਆਉਂਦੇ ਦਿਨਾਂ ਤੋਂ ਸ਼ੁਰੂ ਹੋ ਜਾਣਗੇ। 15, 16, 17 ਅਤੇ 18 ਜੂਨ ਨੂੰ ਆਈਸੋਲੇਟਡ ਪਲੇਸਸ ਤੇ ਵਰਖਾ ਦੀ ਉਮੀਦ ਹੈ, ਜਿਹਦੇ ਵਿੱਚ ਜਾਣੀ ਕਿ ਮਤਲਬ ਪੰਜਾਬ ਦੇ ਬਹੁਤੇ ਟੁੱਟਵੇਂ ਰੂਪ ਦੇ ਵਿੱਚ ਬਹੁਤੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਮੀਂਹ, ਬੱਦਲਵਾਈ ਤੇ ਗਰਜ ਚਮਕ ਹੁੰਦੀ ਦਿਖਾਈ ਦੇਵੇਗੀ, ਜਿਸ ਦੇ ਵਿੱਚ ਖਾਸ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਹੀ ਟੁੱਟਵੇਂ ਰੂਪ ਦੇ ਵਿੱਚ ਮੀਂਹ ਤੇ ਬੱਦਲਵਾਈ ਦੇ ਹਾਲਾਤ ਬਣ ਰਹੇ ਨੇ। ਅਜਿਹਾ ਨਹੀਂ ਹੈ, ਕੋਈ ਸਪੈਸੀਫਿਕ ਨਹੀਂ ਹੈ ਕਿ ਕਿਸੇ ਸਪੈਸ਼ਲ ਜ਼ਿਲ੍ਹੇ ਵਿੱਚ ਜ਼ਿਆਦਾ ਮੀਂਹ ਹੋਵੇਗਾ, ਕਿਉਂਕਿ ਇਹ ਜਿਹੜਾ ਸਿਸਟਮ ਨੇ ਹੁਣ ਹਵਾ ਜਿਹੜੀ ਹੈ ਉਹ ਦੱਖਣ ਪੂਰਬੀ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ, ਯਾਨੀ ਕਿ ਬੰਗਾਲ ਦੀ ਖਾੜੀ ਤੋਂ ਹਵਾਵਾਂ ਆ ਰਹੀਆਂ ਨੇ, ਪੂਰਬ ਦੀ ਹਵਾ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਹੁਣ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇਣਗੇ। ਤੇ ਉਮੀਦ ਇਹ ਜਾਗ ਰਹੀ ਹੈ ਕਿ ਹੁਣ ਜਿਹੜੇ ਤਾਪਮਾਨ ਨੇ ਉਹ ਵੀ 1 ਤੋਂ 2 ਡਿਗਰੀ ਥੱਲੇ ਆਉਣਗੇ। ਜੋ ਗਰਮ ਰਾਤਾਂ ਨੇ, ਮਤਲਬ ਜੋ ਹੀਟ ਨਾਈਟਾਂ, ਜੋ ਬਣੇ ਹੋਏ ਨੇ ਹਾਲਾਤ ਗਰਮੀ ਦੇ, ਉਹ ਰਾਤਾਂ ਨੂੰ ਵੀ ਹੁਣ ਕਿਤੇ ਨਾ ਕਿਤੇ ਠੱਲ ਪੈਂਦੀ ਹੋਈ ਦਿਖਾਈ ਦੇਵੇਗੀ। ਦਿਨ ਦੇ ਵੇਲੇ ਤਾਂ ਗਰਮੀ ਬੇਸ਼ੱਕ ਘਟੇਗੀ, ਨਾਲ ਦੀ ਨਾਲ ਰਾਤਾਂ ਨੂੰ ਵੀ ਹੁਣ ਥੋੜ੍ਹਾ ਜਿਹਾ ਆਰਾਮ ਸਾਨੂੰ ਮਿਲਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਬਹੁਤ ਸਾਰੇ ਦਰਸ਼ਕ ਵੀਰ ਕਹਿ ਰਹੇ ਨੇ ਕਿ ਸਾਡੇ ਇਲਾਕੇ ਵਿੱਚ ਤਾਂ ਰਾਤ ਨੂੰ ਏਸੀ ਵੀ ਫੇਲ ਹੋ ਚੁੱਕੇ ਨੇ। ਹਾਂਜੀ, ਬਹੁਤ ਸਾਰੇ ਇਲਾਕੇ ਵਿੱਚ ਏਸੀ ਫੇਲ ਹੋ ਚੁੱਕੇ ਨੇ ਰਾਤ ਦੇ ਸਮੇਂ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਗਰਮੀ ਦੇ ਕੀ ਹਾਲਾਤ ਨੇ। ਹੁਣ ਉਸ ਤੋਂ ਬਾਅਦ 19 ਅਤੇ 20 ਨੂੰ ਤਕੜਾ ਸਪੈਲ ਲੱਗੇਗਾ ਮੀਂਹ ਦਾ। ਤੇ ਅਲਰਟ ਦੇਖ ਲੈਂਦੇ ਜੀ ਆਪਾਂ ਕੀ ਜਾਰੀ ਹੋਏ ਨੇ 15 ਤੋਂ ਲੈ ਕੇ 20 ਤੱਕ। 15 ਤੋਂ ਅਗਰ 20 ਤੱਕ ਦੇ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਸਾਹਮਣੇ ਅਲਰਟ ਜਾਰੀ ਨੇ। ਜਿਹਦੇ ਵਿੱਚ ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ 15 ਤਰੀਕ ਨੂੰ ਫਿਲਹਾਲ warm night at isolated places, ਮਤਲਬ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਗਰਮ ਰਾਤ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਸਭ ਤੋਂ ਵੱਧ ਅਸਰ ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਇਹ ਇਲਾਕੇ ਹੋ ਗਏ, ਮਲੋਟ ਦਾ ਏਰੀਆ ਹੋ ਗਿਆ, ਠੀਕ ਹੈ ਜੀ, ਤੇ ਨਾਲ ਦੀ ਨਾਲ ਫਰੀਦਕੋਟ ਦੇ ਇਲਾਕੇ ਹੋ ਗਏ, ਮਾਨਸਾ ਜ਼ਿਲ੍ਹਾ ਕੁਛ ਕੁ ਹੋ ਗਿਆ, ਕੁਛ ਕੁ ਬਠਿੰਡੇ ਦਾ ਜ਼ਿਲ੍ਹਾ ਹੋ ਗਿਆ। ਇਹ ਜ਼ਿਲ੍ਹੇ ਜ਼ਿਆਦਾਤਰ ਗਰਮ ਹੀ ਰਹਿਣਗੇ, ਪਰ ਨਾਲ ਦੀ ਨਾਲ ਥੋੜ੍ਹੀ ਬਹੁਤੀ ਤੇਜ਼ ਹਨੇਰੀ, ਗਰਜ ਚਮਕ ਦੇ ਵੀ ਹਾਲਾਤ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਪਰ 16 ਤਰੀਕ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ 16 ਤਰੀਕ ਤੋਂ ਲੈ ਕੇ 20 ਤਰੀਕ ਤੱਕ ਇਹ ਲਗਾਤਾਰ 16, 17, 18, 19, 20 ਥੰਡਰਸਟਾਰਮ, ਯਾਨੀ ਕਿ ਗਰਜ ਚਮਕ, ਗਸਟੀ ਵਿੰਡ, ਯਾਨੀ ਕਿ ਧੂੜ ਭਰੀਆਂ ਹਨੇਰੀਆਂ 40 ਤੋਂ 50 ਕਿਲੋਮੀਟਰ ਗਤੀ ਨਾਲ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਦੇ ਨਾਲ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਵੀ ਜਿੱਥੇ ਗਰਮੀ ਵੀ ਪੈ ਰਹੀ ਹੈ, ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਰਾਹਤ ਮਿਲਦੀ ਦਿਖਾਈ ਦੇਵੇਗੀ। ਤਾਪਮਾਨ ਘਟਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਕਾਬੂ ਵਿੱਚ ਆਉਂਦੇ ਦਿਖਾਈ ਦੇਣਗੇ, ਜਿਨ੍ਹਾਂ ਦੇ ਸਿੱਟੇ ਵਜੋਂ ਜਿਹੜੇ ਤਾਪਮਾਨ ਇਸ ਸਮੇਂ ਦੁਪਹਿਰ ਦੇ ਸਮੇਂ 45 ਡਿਗਰੀ ਪਲੱਸ ਚੱਲ ਰਹੇ ਨੇ, ਉਹ ਤਾਪਮਾਨ ਕਿਤੇ ਨਾ ਕਿਤੇ 40, 42 ਡਿਗਰੀ ਤੱਕ ਆਉਣਗੇ। ਰਾਤ ਦੇ ਤਾਪਮਾਨ ਜੋ 30 ਡਿਗਰੀ ਜਾਂ 30 ਡਿਗਰੀ ਤੋਂ ਪਲੱਸ ਚੱਲ ਰਹੇ ਨੇ, ਉਹ 27, 28 ਜਾਂ ਉਸ ਤੋਂ ਥੱਲੇ ਆਉਂਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਬਹੁਤ ਹੱਦ ਤੱਕ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ 20 ਜੂਨ ਤੱਕ ਦੇ ਮੌਸਮ ਦੀ, 15 ਜੂਨ ਤੋਂ ਲੈ ਕੇ 20 ਜੂਨ ਦੀ। ਬਾਕੀ ਇਸ ਤੋਂ ਇਲਾਵਾ ਕੋਈ ਅਗਰ ਨਵਾਂ ਸਿਸਟਮ ਆਉਂਦਾ ਹੋਇਆ ਜਾਂ ਕਿਸੇ ਹੋਰ ਤਰੀਕੇ ਦੇ ਹਾਲਾਤ ਬਣਦੇ ਹੋਏ ਤਾਂ ਉਹ ਜਾਣਕਾਰੀਆਂ ਵੀ ਤੁਹਾਡੇ ਤੱਕ ਸਾਂਝੀਆਂ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਕਰ ਸਕੋ। ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ, ਵੀਡੀਓ ਨੂੰ ਬਿਨਾਂ ਸਕਿੱਪ ਕਰੇ ਦੇਖਿਆ ਕਰੋ ਤਾਂ ਕਿ ਤੁਸੀਂ ਕੋਈ ਜਾਣਕਾਰੀ ਮਿਸ ਨਾ ਕਰ ਸਕੋ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।